ਲੋ ਵੀ ਮਿੱਤਰੋ, ਟੋਏ ਦੀ ਗੱਲਬਾਤ ਚੈੱਕ ਕਰੋ, ਬਣ ਗਿਆ ਇੱਕ ਨੰਬਰ। ਕਿ ਦੱਸਿਓ ਵੀ ਕਿਵੇਂ ਇਹਦੇ ਥੱਲੇ ਤੂੜੀ ਪਾਈਏ, ਕਿਵੇਂ ਨੂਣ ਪਾਈਏ ਜਾਂ ਤਰਪਾਲ ਵਿਛਾ ਕੇ ਆਪਣਾ ਤੂੜੀ ਪਾਈਏ, ਵੀ ਉਹ ਦਿਓ ਮਿੱਤਰੋ ਸਲਾਹ। ਟੋਏ ਦਾ ਕੰਮ ਹੋ ਗਿਆ ਪੂਰਾ ਮੁਕੰਮਲ, ਹੁਣ ਬਾੜ ਰਹਿ ਗਈ ਇਕੱਲੀ ਬਣਾਉਣ ਤੋਂ, ਮੁਰਲੇ ਪਾਸੇ ਬੰਨ ਲਾਉਣ ਤੋਂ। ਕਿਉਂ ਜਾਬ ਸਿੰਘ ਜੀ?
टोआ पटौना।
ਵੀ ਜੱਟੋ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। Farmers vlog zero ਤਿੰਨ ਸੌ ਤੁਹਾਡਾ ਸਵਾਗਤ ਆ। ਤੇ ਜੱਟੋ ਅੱਜ ਆਪਾਂ ਲੱਗੇ ਆ ਮੱਕੀ ਦੇ ਅਚਾਰ ਵਾਸਤੇ ਟੋਆ ਪੱਟਣ, ਤੇ ਪਹਿਲਾਂ ਆਪਾਂ ਕਰ ਲਈ ਸਾਫ ਸਫਾਈ। ਵੀਡੀਓ ਦੇ ਨਾਲ ਬਣੇ ਰਹੋ, ਤੁਸੀਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਫੁੱਟ ਚੌੜਾ, ਕਿੰਨੇ ਫੁੱਟ ਲੰਬਾ ਰੱਖਣਾ ਤੇ ਟੋਆ ਕਿਹੜੇ ਹਿਸਾਬ ਦਾ ਪੱਟਣਾ ਮਿੱਤਰੋ। ਤੇ ਤੁਸੀਂ ਆਹ ਦੇਖ ਸਕਦੇ ਹੋ, ਹੁਣ ਆਪਾਂ ਇੱਥੇ ਟੋਆ ਪੱਟਾਂਗੇ। ਲੋ ਵੀ ਜੱਟੋ ਬੰਦਿਆਂ ਨੇ ਨਿਸ਼ਾਨੀਆਂ ਲਾਤੀਆਂ, ਤੁਸੀਂ ਦੇਖ ਸਕਦੇ ਹੋ ਵੀ ਆਪਣਾ ਘੇਰਾ ਜਿਹੜਾ ਅੰਦਰ ਬਣਾ ਲਿਆ ਤੇਤੀ ਫੁੱਟ ਦਾ ਬਣਾ ਲਿਆ, ਤੇ ਇਧਰੋਂ ਚੌਦਾਂ ਤੋਂ ਚੌਦਾਂ ਬਣਾ ਲਿਆ, ਕਿਉਂਕਿ ਜਿਹੜਾ ਆਪਣੇ ਟਰੈਕਟਰ ਨੇ ਆਪਾਂ ਸਵਰਾਜ ਨਾਲ ਤਵਾਈ ਕਰਾਂਗੇ ਤਾਂ ਉਹਦਾ ਘੇਰਾ ਅੰਦਰੋਂ ਮਤਲਬ ਸੱਤ ਫੁੱਟ ਆਪਾਂ ਟਰੈਕਟਰ ਚੌੜਾ ਹੁੰਦਾ, ਸੱਤ ਦੂਣੀ ਚੌਦਾਂ, ਵੀ ਉਰਲੇ ਖੁੰਝ ਤੋਂ ਪਰਲੇ ਖੁੰਝ ਤੱਕ ਟਰੈਕਟਰ ਤੋਂ ਮਧਾਈ ਹੋਣੀ ਚਾਹੀਦੀ ਹੈ, ਵੀ ਕਿਤੇ ਵਿਚਾਲੇ ਠੋਸ ਰਹਿ ਜਾਵੇ। ਤੇ ਉਹਦੇ ਕਰਕੇ ਬੇਲਵਾ ਕੋਠੀ ਦੇ ਛੋਕਰਿਆਂ ਨੇ ਕਹਿੰਦੇ ਵੀਰੇ ਉਹ ਪੱਟਤਾ ਜਾਮਸ ਪੱਟਦਾ ਟੋਆ, ਓਏ ਪੱਟ ਦਾਂਗੇ ਟੋਆ ਹੁਣ।
ਨਾ ਅੱਜ ਵੀ ਸੀ ਨਾ ਮੰਗਾ ਰਹੀ ਨੇ ਪੱਟ ਦੂੰਗਾ।
ਹਾਂ ਜੇਬੀਸੀ ਮੰਗਾ ਰਿਹਾ, ਜੇਬੀਸੀ। ਹਾਂ ਜੀ ਰਾਮੂ ਜੀ, ਠੀਕ ਹੋ?
हाँ जी। हाँ ठीक है जी, पट के मारेंगे तो जी।
ਵਾਹ ਜੀ ਵਾਹ, ਪੱਟ ਦਾਂਗੇ ਮਿੱਤਰੋ, ਵੀਡੀਓ ਦੇ ਨਾਲ ਬਣੇ ਰਹੋ। ਟਰੈਕਟਰ ਉਧਰੋਂ ਕਰਾਹ ਵਾਲਾ ਵੀ ਆ, ਫੋਰ ਬਾਈ ਫੋਰ ਆ ਗਿਆ, ਹੁਣ ਹਲ ਮਾਰ ਦੂ ਇਹ ਚ। ਲੋ ਵੀ ਜੱਟੋ ਹਲਾਂ ਨਾਲ ਲਾਗੇ ਪੱਟਣ, ਇੱਧਰ ਬੈਠੀ ਆ ਫੌਜ, ਬਾਹਰਲੇ ਪਾਸੇ ਮਿੱਟੀ ਲਾ ਦਾਂਗੇ। ਵੀ ਜੱਟੋ ਆਪਣੀ ਮੱਕੀ ਵੀ ਹੋ ਗਈ ਵੱਢਣ ਵਾਲੀ, ਤਕਰੀਬਨ ਅਚਾਰ ਵਾਲੀ ਮੱਕੀ ਹੋ ਗਈ, ਤੁਸੀਂ ਦੇਖ ਸਕਦੇ ਹੋ। ਛੱਲੀਆਂ ਇਹ ਬਾਹਰ-ਬਾਹਰ ਵਾਲੇ ਟਾਂਡੇ ਨੇ, ਤਾਂ ਇਹ ਮਾੜਾ ਜਿਹਾ ਪਹਿਲਾਂ ਆ ਜਾਂਦੇ ਹੁੰਦੇ ਨੇ ਬਾਹਰ-ਬਾਹਰ ਵਾਲੇ ਟਾਂਡੇ। ਤੇ ਬਾਕੀ ਜਿਹੜੀ ਅੰਦਰ ਆ ਉਹ ਹਲੇ ਥੋੜੀ ਜਿਹੀ ਕੱਚੀ ਆ, ਵੀ ਇਹਦੇ ਚ ਮਤਲਬ ਦੁੱਧ ਜ਼ਿਆਦਾ ਪੈ ਗਿਆ ਸਾਰਾ ਤਕਰੀਬਨ, ਬਾਕੀ ਪੰਜ ਚਾਰ ਕੁ ਦਿਨ ਤੱਕ ਆਪਾਂ ਵੱਢ ਲਾਂਗੇ ਮੱਕੀ। ਹਲੇ ਅੱਜ ਅਚਾਰ ਵਾਲਾ ਟੋਆ ਪੱਟ ਰਹੇ ਆ ਘਰੇ, ਤੇ ਤੁਸੀਂ ਦੇਖ ਸਕਦੇ ਹੋ ਮੱਕੀ ਆਪਣੀ ਮੱਲੀ ਵੀ ਪੂਰੀ ਹੋਈ ਆ, ਕਿਉਂਕਿ ਐਤਕੀ ਆਪਾਂ ਪਹਿਲੀ ਵਾਰ ਮੱਕੀ ਲਾਈ ਆ, ਤਾਂ ਉਹਦੇ ਕਰਕੇ ਟੋਆ ਟੂਆ ਵੀ ਆਪਾਂ ਨੂੰ ਨਵੇਂ ਸਿਰੇ ਤੋਂ ਪੱਟਣਾ ਪਊਗਾ। ਬਾ ਫਿਰ ਅੱਗੇ ਤੋਂ ਤਾਂ ਉਹੀ ਟੋਏ ਚੱਲੀ ਜਾਊਗਾ। ਤੇ ਆਹ ਮੱਕੀ ਵਾਸਤੇ ਭਰਾਵੋ ਪੌਦ ਬਾਈ ਬੀਜੀ ਵੀ ਆ ਇੱਕ ਸੌ ਛੱਬੀ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਰਾਮੂ ਨੀ ਜੀਰੀ ਵੀ ਆਪਣੀ ਨਿਬੜ ਗਈ ਭਰਾਵੋ, ਆਹ ਕਿੱਲਾ ਹੁੰਦਾ ਸੀ ਆਪਣਾ ਪੌਦ ਵਾਲਾ। ਲਓ ਵੀ ਜੱਟੋ ਕਰਾਹ ਨਾਲ ਚੱਲ ਰਿਹਾ ਕੰਮ, ਤਕਰੀਬਨ ਡੇਢ ਡੇਢ ਫੁੱਟ ਤਾਂ ਪੱਟੜੀ ਉੱਪਰ ਚੱਕੀ ਗਈ, ਤੇ ਤੁਸੀਂ ਦੇਖ ਸਕਦੇ ਹੋ। ਉੱਧਰੋਂ ਫਾਰਮ ਟਰੈਕ ਨਾਲ ਹਲ ਚਲਾ ਰਹੇ ਆ, ਤੇ ਇੱਧਰ ਆਪਣੇ ਸਾਰੇ ਮਹਿਕਮਾ ਲੱਗਿਆ ਹੋਇਆ। ਲੋ ਵੀ ਜੱਟੋ ਹਲਾਂ ਨਾਲ ਪੋਲਾ ਕਰ ਲਿਆ ਥੋਂ, ਤੇ ਹੁਣ ਉੱਪਰ ਲਾਈ ਜਾਣਗੇ ਚੋਬਰ। ਦੇਖ ਸਕਦੇ ਹੋ ਜਿਵੇਂ ਤਲਾਅ ਬਣਾਉਂਦੇ ਹੁੰਦੇ ਨੇ ਐਵੇਂ ਬਣਾ ਲਿਆ ਮਿੱਤਰੋ। ਹਲੇ ਤਕਰੀਬਨ ਫੁੱਟ ਫੁੱਟ ਹੋਰ ਚੱਕਾਂਗੇ ਆਲੇ ਦੁਆਲੇ ਵਾਲੀ ਵਿੰਡਲਾਂ, ਤਾਂ ਇਹਦੇ ਚ ਢਾਈ ਕਿੱਲਿਆਂ ਦਾ ਅਚਾਰ ਪਊਗਾ, ਨਾਲੇ ਐ ਨਾਲ ਨਾਲ ਦੱਬਣੀ ਵੀ ਪੈਂਦੀ ਆ ਇਹ।
आगे दवाई करा लो।
ਦੇਖੋ ਪਟੜੀ ਬਣਦੀ ਆ ਪੂਰੀ।
चार के ऊपर धूल पर दवाई करा हवा।
ਹੂੰ।
ਹਾਂ ਲੋ ਵੀ ਜੱਟੋ, ਹਲਾਂ ਨਾਲ ਟੋਆ ਪੱਟ ਲਿਆ ਤਕਰੀਬਨ। ਇੱਥੋਂ ਤਾਂ ਮੈਨੂੰ ਲੱਗਦਾ ਪੰਜ ਫੁੱਟ ਹੋ ਗਿਆ ਹੋਣਾ ਜਿੱਥੇ ਖੜੇ ਨੇ ਜਾਬ ਸੋਨੇ, ਉੱਥੋਂ ਚਾਰ ਫੁੱਟ ਡੂੰਘਾ ਹੋ ਗਿਆ ਹੋਊਗਾ। ਹਾਂਜੀ ਰਾਮੂ ਜੀ, ਠੀਕ ਹੋ?
हाँ जी। हाँ ठीक है जी।
ਟੋਆ ਪੱਟਿਆ ਗਿਆ?
ਪੱਟਣਾ ਹੈ।
ਆਹ ਟੋਆ ਪੱਟ ਲੱਗ ਲੂਏ। ਮਿੱਤਰੋ, ਨਾਲ ਦੀ ਨਾਲ ਚੱਲ ਰਿਹਾ ਕਰਾ ਜਿਹੜਾ ਮਿੱਟੀ ਲਵੇ ਲਾ ਦਿੰਦਾ ਪਿੱਛੇ ਵਾਲੇ ਪਾਸੇ ਵੀ ਬੰਦਿਆਂ ਨੂੰ ਔਖਾ ਨਾ ਹੋਵੇ। ਤੇ ਇਧਰ ਵਾਲੇ ਦਮ ਮਾਰ ਰਹੇ ਨੇ ਝੋਟੇ। ਕਰੋ ਚੈੱਕ, ਪਾਟੜੀ ਵੀ ਐਨ ਗੱਲਬਾਤ ਓਕੇ ਬਣ ਗਈ। ਉਹ ਵੀ ਮਿੱਤਰੋ, ਤਕਰੀਬਨ ਆਪਣਾ ਟੋਆ ਬਣ ਗਿਆ ਤੇ ਹੁਣ ਕਰਾਹ ਨਾਲ ਪੱਧਰ ਜਿਹਾ ਹੋ ਜਾਊਗਾ। ਮਤਲਬ ਆਹ ਪਾਸਾ ਆਪਾਂ ਰੱਖ ਲਾਂਗੇ ਉੱਚਾ, ਪਰਲਾ ਪਾਸਾ ਕਰ ਲਾਂਗੇ ਨੀਵਾਂ। ਉਹ ਵੀ ਜੱਟੋ ਆਪਣਾ ਟੋਆ ਹੋ ਗਿਆ ਮੁਕੰਮਲ। ਇਹਦੇ 'ਚ ਆਪਾਂ ਕਰਤਾ ਮਿੱਤਰੋ, ਆਪਣਾ ਹੈਗਾ ਇਹ ਪੈਂਤੀ ਫੁੱਟ ਲੰਬਾ ਤੇ ਇਹ ਇਹਦੀ ਚੌੜਾਈ ਹੈਗੀ ਆ ਜਿਹੜੀ ਹੋਊਗੀ ਚੌਦਾਂ ਫੁੱਟ। ਤੇ ਜਿਹੜੇ ਡੂੰਘਾਈ ਹੋ ਗਈ ਮਿੱਤਰੋ, ਜਿੱਥੋਂ ਆਪਾਂ ਪੱਟੇ ਆ ਉਦੋਂ ਤਾਂ ਆਪਾਂ ਡੇਢ ਕੁ ਫੁੱਟ ਥੱਲੇ ਤਾਰਿਆ, ਉਰਲੇ ਪਾਸੇ ਤੋਂ ਆਪਾਂ ਇੱਕ ਫੁੱਟ ਥੱਲੇ ਤਾਰਿਆ, ਪਰਾਂ ਤੇ ਜਾ ਕੇ ਦੋ ਫੁੱਟ ਹੋ ਗਿਆ ਉੱਪਰਲੇ ਖੁੰਝੇ ਤੇ। ਤੇ ਮਿੱਤਰੋ, ਇਹਦੇ ਵਿੱਚ ਅਚਾਰ ਪਾਵਾਂਗੇ ਆਪਾਂ ਢਾਈ ਢਾਈ ਕਿੱਲਿਆਂ ਦਾ। ਤੇ ਤੁਹਾਨੂੰ ਆਪਣਾ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਸੀਂ ਚੈਨਲ ਦੇ ਉੱਪਰ ਪੇਜ ਤੇ ਜਾ ਕੇ ਆਪਣੀ ਦੂਜੀ ਵੀਡੀਓ ਵੀ ਦੇਖ ਸਕਦੇ ਹੋ ਜਿਹਦੇ ਦੇ ਵਿੱਚ ਆਪਾਂ ਅਚਾਰ ਪਾਇਆ।
ਗੋਰੇ ਵਾਲੇ ਬਾਜਰੇ ਚ ਰੇਹ ਪਾਤੇ ਤਾਂ।
ਲੋ ਵੀ ਜੱਟੋ, ਇੱਧਰ ਆਪਣੇ ਬੰਦੇ ਨੇ ਇੱਕ ਜੇਸੀਬੀ ਬਲਾਇਰ ਬੁਲਾਈ ਵੀ ਆ ਤੇ ਆਹ ਪਤੰਦਰ ਇੱਧਰ ਟੋਆ ਪੱਟ ਰਿਹਾ। ਤੇ ਮਿੱਤਰੋ, ਆਪਣੇ ਵਾਲੇ 'ਚ ਮਤਲਬ ਸਾਫ ਸਫਾਈ ਆ ਜਾਂਦੀ ਹੈ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀ ਕਰਾਹ ਨਾਲ ਜਿਵੇਂ ਜੇਸੀਬੀ ਪਾਊਗੀ ਉਵੇਂ ਹੀ ਚੱਲੂਗਾ ਘਰਾਟ ਵੀ। ਜੇਸੀਬੀ ਨਾਲ ਸਫਾਈ ਨਹੀਂ ਆਉਂਦੀ ਹੈਗੀ ਮਿੱਤਰੋ, ਬਾਕੀ ਦਾ ਕੰਮ ਲੋਟ ਆ। ਤੇ ਤੁਸੀਂ ਦੇਖ ਸਕਦੇ ਹੋ ਇਹਨੇ ਖੇਤ ਦਾ ਆਪਣੇ ਬਾਈ ਨੇ ਲਾਏ ਵੇ ਨੇ ਚਾਰ ਕਿੱਲੇ, ਆਪਣੇ ਪਿੰਡ ਦਾ ਮਿੱਤਰ ਆ, ਉਹਨੇ ਲਾਏ ਵੇ ਨੇ ਚਾਰ ਕਿੱਲੇ ਮੱਕੀ ਦੇ। ਤੇ ਉਹਨੇ ਫਿਰ ਉਹਨੂੰ ਖੇਤ 'ਚ ਪਾਉਣ ਦਾ ਫਾਇਦਾ, ਕਿਉਂਕਿ ਨਾ ਤਾਂ ਇੰਨੇ ਢੋਈ ਜਾਣੀ ਆ ਮੱਕੀ। ਵੀ ਜੱਟੋ, ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਇਹਦੇ ਥੱਲੇ ਤੂੜੀ ਪਾਈਏ, ਕਿਵੇਂ ਨੂਣ ਪਾਈਏ ਜਾਂ ਤਰਪਾਲ ਵਿਛਾ ਕੇ ਆਪਣਾ ਤੂੜੀ ਪਾਈਏ, ਵੀ ਉਹ ਦਿਓ ਮਿੱਤਰੋ ਸਲਾਹ ਵੀ ਕਿਵੇਂ ਕਰੀਏ। ਤੇ ਬਾਕੀ ਦੱਸੋ ਗੱਲਬਾਤ ਵੀ ਟੋਏ ਦੀ ਗੱਲਬਾਤ ਬਣ ਰਹੀ ਆ। ਲੋ ਵੀ ਮਿੱਤਰੋ, ਟੋਆ ਹੋ ਗਿਆ। ਲੋ ਵੀ ਮਿੱਤਰੋ, ਟੋਏ ਦਾ ਕੰਮ ਹੋ ਗਿਆ ਪੂਰਾ ਮੁਕੰਮਲ। ਹੁਣ ਬਾੜ ਰਹਿ ਗਈ ਇਕੱਲੀ ਬਣਾਉਣ ਤੋਂ, ਮੁਰਲੇ ਪਾਸੇ ਬੰਨ ਲਾਉਣ ਤੋਂ। ਕਿਉਂ ਜਾਬ ਸਿੰਘ ਜੀ?
ਜਿਹਨਾਂ ਨੂੰ ਟੋਆ ਪਟਾਉਣਾ ਆ ਬਈ ਨੂੰ ਲੈ ਜਾਇਓ।
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਰੀਝ ਬਣਾ ਦਿੱਤੀ, ਤੁਸੀਂ ਥੱਲੇ ਦੇਖ ਸਕਦੇ ਹੋ, ਚਾਹੇ ਮੈਂ ਕਹਿੰਦਾ ਇਹਦੇ ਵਿੱਚ ਝਾੜੂ ਵਿਛਾ ਕੇ ਲਿਟ ਜਾ।
ਲਿਟ ਜਾ।
ਲਓ ਵੀ ਥੱਲੇ ਚੈੱਕ ਕਰੋ ਗੱਲਬਾਤ, ਸਾਰੇ ਖੁੰਝੇ ਘੜਤੇ। ਤੇ ਕਹਿੰਦੇ ਚੁੱਬ ਸਵੇਰ ਦੇ ਸੱਤ ਵਜੇ ਦੇ ਲੱਗੇ ਹੋਏ ਨੇ, ਆਥਣ ਦੇ ਪੰਜ ਵਜਣ ਵਾਲੇ ਹੋ ਗਏ। ਤੇ ਤੁਸੀਂ ਖੁੰਝਾ ਵੀ ਦਿਖਾ ਦਿਓ ਕੋਈ ਵੀ ਐ ਹੈਗਾ, ਸਭ ਖੁੰਝੇ ਘੜ ਕੇ ਪੱਧਰ ਬਣਾ ਤੇ।
ਇੱਧਰ ਨੂੰ ਘੁਮਾ ਦੀ ਬਾਹਰ ਨੂੰ।
ਹੋਰ
ਹਾਂ,
ਲਓ ਵੀ ਸਾਰੇ ਪਾਸਿਓਂ ਕਾਣ ਕੱਢਤੀ ਇਹਦੇ, ਤੇ ਵੀ ਹੁਣ ਟੋਏ ਵਾਸਤੇ ਤਿਆਰ ਆ। ਬਸ ਹੁਣ ਮੀਂਹ ਮੂੰਹ ਵਾਲਾ ਕੰਮ ਠੀਕ ਰਹਿ ਜੇ, ਬਾਕੀ ਤਾਂ ਮੁਕੰਮਲ ਆ ਕੰਮ ਸਾਰਾ। ਕਿਉਂ ਜਾਬ ਸੀ? ਲੋ ਵੀ ਮਿੱਤਰੋ, ਟੋਏ ਦੀ ਗੱਲਬਾਤ ਚੈੱਕ ਕਰੋ, ਬਣ ਗਿਆ ਇੱਕ ਨੰਬਰ। ਤੇ ਬਸ ਹੁਣ ਬਾੜ ਜੀ ਰਹਿ ਗਈ ਇਕੱਲੀ। ਇੱਧਰ ਆ ਮੁਰਲਾ ਬੰਨ ਮਾਰ ਕੇ ਇਹਦੇ ਵਿੱਚ ਮਤਲਬ ਭਰਾਵੋ ਇਹ ਪੈਂਤੀ ਫੁੱਟ ਲੰਬਾ ਆ ਜਾਂਦਾ ਤੇ ਚੌਦਾਂ ਫੁੱਟ ਵੀ ਟਰੈਕਟਰ ਦੇ ਦੋਨੇ ਪਾਸੇ, ਕਿਉਂਕਿ ਸਵਰਾਜ ਸੱਤ ਫੁੱਟ ਮੂਹਰੇ ਤੋਂ ਚੌੜਾ, ਛੇ ਫੁੱਟ ਅੱਠ ਇੰਚ ਮੂਹਰੇ ਤੋਂ ਚੌੜਾ, ਤੇ ਉਹਦੇ ਕਰਕੇ ਆਪਾਂ ਵੀ ਟਰੈਕਟਰ ਦੋਨੇ ਪਾਸਿਓਂ ਵੀ ਵਿਚਾਲੇ ਠੋਸ ਨਾ ਰਹੇ, ਉਹਦੇ ਕਰਕੇ ਆਪਾਂ ਚੌਦਾਂ ਫੁੱਟ ਚੌੜਾ ਕਰਿਆ। ਉੱਪਰੋਂ ਤਾਂ ਭਰਾਵੋ ਇਹ ਸਤਾਰਾਂ ਫੁੱਟ ਦੇ ਗੇਟ ਬਣ ਜਾਂਦਾ, ਜਿੱਥੇ ਉਹ ਕਹੀ ਚਲਾ ਰਿਹਾ ਬੰਦਾ ਆਪਣਾ ਗਗਨ, ਉੱਥੋਂ ਸਤਾਰਾਂ ਫੁੱਟ ਬਣ ਜਾਂਦਾ, ਸਾਢੇ ਕੁ ਸੋਲਾਂ ਫੁੱਟ, ਤੇ ਨੀਚੋਂ ਹੈਗਾ ਇਹ ਆਪਣਾ ਚੌਦਾਂ ਫੁੱਟ, ਕਿਉਂਕਿ ਉੱਪਰੋਂ ਘੇਰਾ ਖੁੱਲ੍ਹਦਾ ਖੁੱਲ੍ਹਦਾ ਫਿਰ ਅੱਗੇ ਖੁੱਲ੍ਹ ਜਾਂਦਾ। ਤੇ ਲੋ ਵੀ ਪੂਰੀ ਫਿਨਿਸ਼ਿੰਗ ਦੇ ਰਹੇ ਨੇ ਹੁਣ ਮੁੰਡੇ। ਮਿੱਤਰੋ ਜਿਹੜੀ ਬਾੜ ਬਣਾਉਣੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਚਾਰ ਚਾਰ ਫੁੱਟ ਦੀ ਆਲੇ ਦੁਆਲੇ ਬਾੜ ਆ ਸਾਰੀ। ਤੇ ਇਹਦੇ ਵਿੱਚ ਆਪਾਂ ਢਾਈ ਕਿੱਲਿਆਂ ਦਾ ਬਈ ਚਾਰ ਪਾ ਲਾਂਗੇ। ਢਾਈ ਕਿੱਲਿਆਂ ਵਾਸਤੇ ਤੁਸੀਂ ਪੈਂਤੀ ਫੁੱਟ ਲੰਬਾ ਤੇ ਤੇ ਪੰਦਰਾਂ ਫੁੱਟ ਚੌੜਾ ਜਾਂ ਚੌਦਾਂ ਫੁੱਟ ਚੌੜਾ ਬਣਾ ਸਕਦੇ ਹੋ। ਤੇ ਢਾਲ ਕਰਨ ਦੀ ਕੋਈ ਲੋੜ ਨਹੀਂ ਹੈਗੀ ਬਾਬਿਓ। ਤੇ ਢਾਲ ਕਿਉਂਕਿ ਜੇ ਬਾਣੀ ਬਣਾਉਣੀ ਹੁੰਦੀ ਆ ਮਾੜੀ ਮੋਟੀ, ਆਪਾਂ ਇੱਧਰਲਾ ਪਾਸਾ ਉੱਚਾ ਰੱਖ ਲਿਆ ਥੋੜ੍ਹਾ ਬਹੁਤਾ ਹੀ, ਜਿਵੇਂ ਪਰਾਂ ਸਾਢੇ ਕੁ ਤਿੰਨ ਫੁੱਟ ਆ, ਚਾਰ ਫੁੱਟ ਪਰਲੇ ਪਾਸੇ ਆ, ਤਾਂ ਇੱਧਰਲੇ ਪਾਸੇ ਮਤਲਬ ਸਾਢੇ ਢਾਈ ਕੁ ਫੁੱਟ ਆ, ਦੋ ਕੁ ਫੁੱਟ ਲਾ ਲਓ ਤੁਸੀਂ। ਵੀ ਢਾਲ ਕੋਈ ਇੰਨੀ ਬਣਾਉਣ ਦੀ ਲੋੜ ਗੱਲਬਾਤ ਹੈ ਨਹੀਂ। ਤੇ ਬਾਕੀ ਕਰੋ ਚੈੱਕ ਗੱਲਬਾਤ। ਇੱਧਰਲੇ ਪਾਸਿਓਂ ਮਿੱਟੀ ਦੀ ਸਾਰੇ ਥੇਪੜ ਥਪੜਈਆ ਹੋ ਗਿਆ। ਤੇ ਤੁਹਾਨੂੰ ਪਰਲੇ ਪਾਸੇ ਵੀ ਜਿੱਥੋਂ ਪਾਣੀ ਦਾ ਲਾਂਘਾ ਆਹ ਬਣਾਤਾ ਵੀ, ਇਹ ਬਣਾਤਾ ਵੀ ਪਾਣੀ ਦਾ ਲਾਂਘਾ, ਜਿਹੜਾ ਪਰਾਂ ਵਿਹੜੇ ਵਾਲਾ ਪਾਣੀ ਆ ਉਹ ਸਾਰਾ ਇੱਧਰ ਨੂੰ ਆ ਜਾਊਗਾ, ਬੀਹੀ ਦੇ ਵਿੱਚ ਨਿਕਲ ਜੂ। ਆਪਾਂ ਪਾਈਪ ਦੱਬਿਆ ਹੋਇਆ ਥੱਲੇ। ਤੇ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ ਵੀ ਢਾਲ ਸਾਰੇ ਪਾਸਿਓਂ ਇੱਕ ਨੰਬਰ ਬਣਾਤੀ। ਲਓ ਵੀ ਚਾਹੇ ਇਹਦੇ ਵਿੱਚ ਹੁਣ ਮੈਂ ਨਹਾਉਣ ਵਾਲਾ ਬਣਾ ਦੇਵੇ ਜੰਤਰ, ਕਿਉਂਕਿ ਹੁਣ ਚਾਰ ਵਾਲਾ ਤਾਂ ਬਹੁਤ ਰੀਝ ਲੱਗ ਗਈ ਇਹਦੇ ਪਰ। ਲਓ ਵੀ ਇੱਥੇ ਲਾ ਦਾਂਗੇ ਆਲੇ ਦੁਆਲੇ ਸਾਰਾ ਸਿਸਟਮ।